Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਕੱਲ ਬਾਈ ਨਾ <clears throat> video record ਕਰ ਲਈ ਸੀ ਸਬਜ਼ੀ ਮੰਡੀ ਦੀ, ਥੋੜੀ ਜਿਹੀ ਲੇਟ ਅਪਲੋਡ ਕੀਤੀ ਆ, ਰਾਤ ਨੂੰ ਅਪਲੋਡ ਕੀਤੀ ਆ। ਮੇਰਾ ਵੀਰ ਭਰਾ ਦੇਖ ਲਓ ਜੇ, ਰੇਟ ਸੇਮ ਹੀ ਆ ਹਨਾ, ਅੱਜ ਵੀ ਸਾਰੇ ਰੇਟ ਪਤਾ ਕੀਤੇ ਵੀ ਆ ਜੀ। ਤੇ ਅੱਜ ਵੀ ਰੇਟ ਜਿਹੜੇ ਕੱਲ ਵਾਲੀ ਬਾਈ ਜਿਹੜੇ ਬਿਲਕੁਲ ਚੱਲ ਰਹੇ ਆ ਜੀ। ਤੇ ਕੱਲ ਹੋਲੀ ਸੀਗੀ, ਨਾਲੇ ਥੋੜੀ ਥੋੜੀ ਐਨ ਫਨ ਸ਼ਨ ਜਿਹਾ ਕੀਤਾ ਸਬਜ਼ੀ ਮੰਡੀ ਦੇ ਵਿੱਚ। ਤੇ ਰਾਤ ਕੱਲ ਫਿਰ ਮੈਂ ਨਾ ਪ੍ਰੋਗਰਾਮ ਤੇ ਉੱਠ ਗਿਆ ਸੀਗਾ ਜਦੋਂ ਵੀਡੀਓ ਰਿਕਾਰਡ ਕੀਤੀ ਹੈ, ਤੇ ਉੱਥੇ ਰੇਂਜ ਨਹੀਂ ਆਉਂਦੀ ਸੀ ਬਾਈ, ਅਪਲੋਡ ਹੋਈ ਨਹੀਂ, ਤਾਂ ਕਰਕੇ ਆ ਕੇ ਅਪਲੋਡ ਕੀਤੀ, ਯਾਨੀ ਸਾਢੇ ਪੰਜ ਛੇ ਵੱਜ ਗਏ ਸੀ ਮੈਨੂੰ ਰਾਤ ਦੇ ਅਪਲੋਡ ਕਰਦੇ ਨੂੰ ਹਨਾ। ਤੇ ਤਾਂ ਤਰ ਕਰਕੇ ਬੇਨਤੀ ਹੈ ਮੇਰਾ ਵੀਰ ਭਰਾ ਸਾਰੇ ਜਿਹੜੀ ਸਬਜ਼ੀ ਮੰਡੀ ਦੀ ਵੀਡੀਓ ਦੇਖ ਲਿਓ ਜਰੂਰ ਜੀ। ਸਰਬਜੀਤ ਸਿੰਘ ਬਾਈ ਕੀ ਹਾਲ ਚਾਲ ਹੈ ਜੀ? ਜੈਮਲ ਸਿੰਘ ਵਾਲੇ ਤੋਂ ਕੀ ਹਾਲ ਚਾਲ ਆ ਭਰਾ? ਤੇ ਬਾਈ ਟਾਈਮ ਹੋ ਗਿਆ ਜਿਹੜਾ, ਅੱਜ ਤਾਂ ਵੈਸੇ ਤਾਂ ਬੋਲੀ ਕਰਨੀ ਸੀਗੀ ਸਵਾ ਸੱਤ ਵਜੇ ਹਨਾ, ਸੱਤ ਵੱਜ ਕੇ ਪੰਦਰਾਂ ਮਿੰਟ ਤੇ ਜਿਹੜੀ ਬੋਲੀ ਕਰਨੀ ਸੀਗੀ, ਪਰ ਅੱਜ ਨਾ ਮੌਸਮ ਜਿਹੜਾ ਸਵਾ ਸੱਤ ਵਾਲਾ ਬਣਿਆ ਨਹੀਂਗਾ, ਕਿਉਂਕਿ ਜੇ ਤਾਂ ਧੁੱਪ ਧੁੱਪ ਨਿਕਲੀ ਹੋਵੇ, ਮੌਸਮ ਖਿੜਿਆ ਹੋਵੇ ਤਾਂ ਸੱਤ ਵਜੇ ਐਂ ਲੱਗਦਾ ਹੁੰਦਾ ਵੀ ਵਾਹਵਾ ਟਾਈਮ ਹੋ ਗਿਆ। ਅੱਜ ਸਗੋਂ ਦੀ ਮੌਸਮ ਜਿਹਾ ਠੰਡਾ ਹੀ ਆ ਬਾਈ, ਆ ਵੇਖ ਲਓ ਸਾਹਮਣੇ ਹਨਾ ਬੱਦਲਵਾਈ, ਕੱਲ ਕਈ ਥਾਵਾਂ ਤੇ ਮੀਂਹ ਵੀ ਪਿਆ, ਉਹਦੇ ਕਰਕੇ ਬੋਲੀ ਜਿਹੜੀ ਅੱਜ ਤੱਕ ਫਿਲਹਾਲ ਜਿਹੜੀ ਲੇਟ ਹੀ ਹੋਊਗੀ, ਤੇ ਭਾਵੇਂ ਸਵਾ ਸੱਤ ਹੋ ਗਏ, ਟਾਈਮ ਉੱਤੇ ਹੋ ਗਿਆ। ਤੇ ਅੱਜ ਜਿਹੜੀ ਬੋਲੀ ਵੈਸੇ ਸਾਢੇ ਸੱਤ ਦੇ ਕਰੀਬ ਹੀ ਹੋਊਗੀ, ਪਰ ਜਿਹੜਾ ਬੋਲੀ ਦਾ ਟਾਈਮ ਬਾਈ ਹੁਣ ਯਾਨੀ ਇੱਕ ਦੋ ਦਿਨਾਂ ਦੇ ਵਿੱਚ ਜਿਵੇਂ ਦਿਨ ਖੁੱਲ ਜਾਂਦੇ ਆ, ਚਾਹੇ ਕੱਲ੍ਹ ਨੂੰ ਖੁੱਲ ਜਾਣ ਚਾਹੇ ਪੱਲ ਪਰਸੋਂ ਖੁੱਲ ਜਾਣ, ਤੇ ਜਿਹੜੀ ਟਾਈਮ ਆ ਬਾਈ ਉਹ ਜ਼ਰੂਰ ਚੇਂਜ ਆ ਜੀ, ਸਵਾ ਕੁ ਸੱਤ ਵਜੇ ਦੇ ਨੇੜੇ ਤੇ ਜਿਹੜਾ ਹੋ ਜਾਣਾ ਹੋਰ ਇੱਕ ਦੋ ਦਿਨਾਂ ਦੇ ਵਿੱਚ, ਦੋ ਚਾਰ ਦਿਨਾਂ 'ਚ ਹੌਲੀ ਹੌਲੀ ਕਰਕੇ ਟਾਈਮ ਘਟਾਈ ਜਾਵਾਂਗੇ। ਜਿਵੇਂ ਅੱਜ ਸੱਤ ਪੱਚੀ ਤੇ ਕਰਤੀ, ਜਿਵੇਂ ਹੌਲੀ ਹੌਲੀ ਵੀਹ ਤੇ ਕਰਤੀ ਹੈ ਨਾ, ਤੇ ਇੱਕੋ ਦਮ ਜੇ ਥੋੜਾ ਜਿਹਾ ਬੰਦੇ ਆਉਂਦੇ ਨਹੀਂ ਯਾਰ, ਗਾਹਕ ਨਹੀਂ ਆਉਂਦਾ ਪੂਰਾ। ਜਿਹੜਾ ਟਾਈਮ ਹੋ ਗਿਆ ਜੀ ਸੱਤ ਵੱਜ ਗਏ ਤੇ ਵੀਹ ਕੁ ਮਿੰਟ ਹੋ ਗਏ ਬਾਈ। ਵਾਹਿਗੁਰੂ ਜੀ, ਰਾਜ ਸਿੰਘ ਬੱਟਰ ਸਰੀ ਗੁੱਡ ਮਾਰਨਿੰਗ, ਕੀ ਹਾਲ ਚਾਲ ਆ ਬਾਈ? ਬੂਟਾ ਸਿੰਘ ਕੁਲਾਣਾ ਕੀ ਹਾਲ ਚਾਲ ਆ ਬਾਈ? ਅੱਜ ਜਿਹੜਾ ਮੌਸਮ ਐਂ ਜੇ ਹੋਣੇ ਕਰਕੇ ਤੇ ਜਿਹੜੇ ਨਗ ਬਾਈ ਅੱਜ ਘੱਟ ਆਏ, ਤੁਹਾਨੂੰ ਦੱਸ ਦਈਏ ਪਹਿਲਾਂ ਨਗ ਥੋੜੇ ਆਏ ਅੱਜ, ਘੱਟੋ ਘੱਟ ਛੇ ਸੱਤ ਨਗ ਹੀ ਹਲੇ ਤੱਕ ਆਏ ਆ ਬਾਈ। ਤੇ ਬਾਕੀ ਗਾਹਕ ਵੇਖਦੇ ਆ ਮੰਡੀ ਦੇ ਵਿੱਚ ਕਿੰਨਾ ਤੇ ਕਿੰਨਾ ਰੇਟ ਜਿਹੜਾ ਜਾ ਸਕਦਾ ਜੀ। ਤੇ ਆਲੂ ਆ ਜਿਹੜੇ ਬਾਈ ਪੰਜਾਹ ਰੁਪਈਏ ਹੋ ਗਏ ਮੰਦੇ। ਲਓ ਬਾਈ ਜਿਹੜਾ ਐਲ ਆਰ ਆਲੂ ਅੱਗੇ ਸਾਢੇ ਪੰਜ ਸੌ ਛੇ ਸੌ ਦੀ ਪੋਜੀਸ਼ਨ ਦੱਸੀ ਜਾਂਦੇ ਸੀਗੇ ਹਨਾ, ਤੇ ਉਹ ਆ ਗਿਆ ਬਾਈ ਹੁਣ ਸਵਾ ਪੰਜ ਸੌ ਸਾਢੇ ਪੰਜ ਸੌ ਦੇ ਨੇੜੇ ਤੇੜੇ ਜਿਹੜਾ ਐਲ ਆਰ ਆਲੂ ਆ ਬਾਈ, ਪੰਜ ਸੌ ਸਵਾ ਪੰਜ ਸੌ ਦੇ ਨੇੜੇ ਤੇ ਜਿਹੜਾ ਐਲ ਆਰ ਆਲੂ ਬਾਈ ਵਿਕੀ ਜਾਂਦਾ ਮੰਡੀ ਦੇ ਵਿੱਚ। ਪਿਆਜ਼ ਫੇਰ ਦੋ ਕੁ ਰੁਪਈਏ ਵੱਧ ਗਏ ਬਾਈ, ਪਤਾ ਨਹੀਂ ਕੀ ਹਿਸਾਬ ਹੋਈ ਜਾਂਦਾ ਯਾਰ, ਪਿਆਜ਼ ਜਿਹੜੇ ਘਟ ਜਾਂਦੇ ਵੱਧ ਜਾਂਦੇ ਘਟ ਜਾਂਦੇ ਵੱਧ ਜਾਂਦੇ ਆ। ਪਿਆਜ਼ ਜਿਹੜੇ ਦੋ ਕੁ ਰੁਪਈਏ ਫੇਰ ਵੇਚਦੀ ਨਾਸਿਕ ਵਾਲੇ ਨੇ ਰੇਸ ਫੜੀ ਸੀਗੀ, ਤੇ ਪਰ ਇਹ ਫੇਰ ਬਈ ਟੈਂਪਰੇਰੀ ਆ ਯਾਰ, ਤੁਹਾਨੂੰ ਦੱਸਦੇ ਜਿੰਨਾ ਚਿਰ ਸੀਕਰ ਵਾਲਾ ਪਿਆਜ਼ ਰਾਜਸਥਾਨ ਦਾ ਪਿਆਰ ਪਿਆਜ਼ ਚੱਲਣਾ ਨਾ ਬਾਈ, ਪਿਆਰ ਹੀ ਆਖੀ ਜਾਂਦੇ ਸੀ, ਤੇ ਉਹਨਾਂ ਚਿਰ ਬਾਈ ਜਿਹੜੀ ਪਿਆਜ਼ ਦੀ ਪੋਜੀਸ਼ਨ ਡਾਵਾਂ ਡੋਲ ਹੀ ਰਹਿਣੀ ਆ, ਇਹ ਟੈਂਪਰੇਰੀ ਤੇਜ਼ੀ ਆਈ ਜਾਣੀ ਆ। ਤੇ ਤੂੜੀ ਦੀ ਤਾਂ ਤੁਹਾਨੂੰ ਦੱਸੀ ਸੀ ਜਿਹੜੀ ਪੰਜ ਸੱਤ ਦਿਨ ਜਿਹੜੀ ਹਫਤਾ ਪੂਰੀ ਤੇਜ਼ੀ ਆਈ ਸੀ, ਇਹ ਟੈਂਪਰੇਰੀ ਸੀਗੀ ਮਿੱਤਰੋ। ਤੇ ਪਿੰਡ ਵਾਲਾ ਗਾਹਕ ਫੇਰ ਹੁਣ ਜਾਣੀ ਠੀਕ ਠਾਕ ਹੀ ਆਉਂਦਾ ਬਈ ਪਿੰਡ ਵਾਲਾ ਗਾਹਕ, ਤੇ ਆਉਣ ਵਾਲੇ ਦਿਨਾਂ ਤੇ ਤਾਂ ਯਾਰ ਜਮਾਂ ਹੀ ਪਿੰਡਾਂ ਵਾਲਾ ਗਾਹਕ ਜਮਾਂ ਹੀ ਘੱਟ ਜਾਣਾ, ਸਗੋਂ ਦੀ ਪਿੰਡ 'ਚੋਂ ਤੂੜੀ ਜ਼ਿਆਦਾ ਹੀ ਵਧੂਗੀ ਬਈ ਆਉਣ ਵਾਲੇ ਦਿਨਾਂ ਦੇ ਵਿੱਚ, ਵੇਖ ਲਓ ਜੀ। ਤੇ ਜਿਵੇਂ ਜਿਵੇਂ ਬਈ ਹੁਣ ਰੇਟ ਫਿਰ ਉੱਥੇ ਹੀ ਟਿਕ ਜਾਣੇ ਆ ਜੀ ਤਿੰਨ ਸੌ, ਸਵਾ ਤਿੰਨ ਸੌ ਤੂੜੀ ਦਾ, ਜਿੱਥੇ ਅੱਗੇ ਤਿੰਨ ਸੌ ਚਾਲੀ ਪੰਤਾਲੀ ਆਮ ਰੇਟ ਜਿਹੜਾ ਸਾਢੇ ਤਿੰਨ ਸੌ ਤੱਕ ਵੀ ਜਿਹੜੀ ਤੂੜੀ ਵਿਕ ਗਈ ਸੀ ਕੋਟਕਪੂਰਾ ਮੰਡੀ ਦੇ ਵਿੱਚ। ਲੈ ਬਈ ਨਗ ਵੱਧ ਕੇ ਥੋੜ੍ਹੀ ਗੱਲਾਂ ਬਾਤਾਂ ਕਰਦੇ ਕਰਦੇ ਇੱਕ ਦੋ ਤਿੰਨ ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ, ਗਿਆਰਾਂ ਨਗ ਹੋ ਗਏ ਬਾਈ ਟੋਟਲ। ਲੱਗਦਾ ਸੀਗਾ ਵੀ ਜਿਵੇਂ ਅੱਜ ਮੌਸਮ ਖਰਾਬ ਆ ਵੀ ਛੇ ਸੱਤ ਨਗ ਜਿਹੜੇ ਰਹਿ ਸਕਦੇ ਆ, ਪਰ ਫਿਰ ਵੀ ਦਸ ਗਿਆਰਾਂ ਨਗ ਆਏ ਆ ਬਾਈ। ਤੇ ਜਿਹੜੇ ਵੀਰ ਭਰਾ ਸ਼ਹਿਰ ਦੇ ਨੇੜੇ ਤੇੜੇ ਵੇਖੀ ਜਾਂਦੇ ਆ ਵੀਡੀਓ, ਸ਼ਹਿਰ ਤੋਂ ਹੈਗੇ ਆ, ਆ ਸਕਦੇ ਆ, ਪਹੁੰਚ ਕਰ ਸਕਦੇ ਆ ਪੰਜ ਸੱਤ ਮਿੰਟਾਂ ਦੇ ਵਿੱਚ, ਜਾਨੀ ਘੱਟੋ ਘੱਟ ਸੱਤ ਅੱਠ ਮਿੰਟ ਹੀ ਪਏ ਆ ਯਾਰ, ਹੋ ਸਕਦਾ ਵੀ ਸਾਢੇ ਸੱਤ ਹੀ ਕਰੇ ਕੇਵਲ ਅੱਜ ਬੋਲੀ। ਤੇ ਪਹੁੰਚੋ ਵੀਰ ਭਰਾ, ਹਾਲੇ ਨੌ ਮਿੰਟ ਪਏ ਆ, ਰੇਟ ਠੀਕ ਹੀ ਰਹਿ ਸਕਦਾ ਕਿਉਂਕਿ ਗਾਹਕ ਸੂਤ ਹੀ ਅੱਜ ਮੌਸਮ ਕਰਕੇ। ਤੇ ਜਿਹੜੇ ਵੀਰ ਭਰਾ ਪਹੁੰਚ ਸਕਦੇ ਆ ਜੀ ਪਹੁੰਚੋ। ਅੱਜ ਹੋਲਾ ਮਹੱਲਾ ਵੀ ਆ, ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ ਬਾਈ ਨਿੰਦਰ ਮਾਨਕ ਚੜੈਕ ਨੇ ਯਾਦ ਕਰਾਤਾ ਜੀ, ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੁਣ ਬਾਈ ਸਾਰਿਆਂ ਨੂੰ ਅੱਜ। ਤੇ ਸਤਿ ਸ੍ਰੀ ਅਕਾਲ ਜੀ ਜਸਕਰਨ ਸਿੰਘ ਬਾਈ, ਕੀ ਹਾਲ ਚਾਲ ਆ? ਸੁਖਵਿੰਦਰ ਸਿੰਘ ਭਰਾ ਕੀ ਹਾਲ ਚਾਲ ਆ? ਗੁਰਨੂਰ ਸਿੰਘ ਬਾਈ ਕੀ ਹਾਲ ਚਾਲ ਹੈ ਜੀ? ਬਲਵੀਰ ਸਿੰਘ ਵਿਰਕ, ਗੁਰਚਰਨ ਸਿੰਘ ਬਾਈ ਕੀ ਹਾਲ ਚਾਲ ਆ? ਹੋਰ ਠੀਕ ਠਾਕ ਆ ਭਰਾ? ਤੇ ਲੈ ਬਾਈ ਹੋਲੀ ਮਹੱਲੇ, ਹੋਲੇ ਮਹੱਲੇ ਦੀਆਂ ਮੁਬਾਰਕਾਂ ਸੱਜਣਾ। ਐਤਕੀ ਹੋਲੀ ਯਾਰ ਮਨਾਈ ਬਹੁਤ ਗਈ ਆ। ਅਸੀਂ ਜਿਵੇਂ ਕੱਲ੍ਹ ਉੱਥੇ ਗਏ ਸੀਗੇ ਇੱਧਰ ਭਦੌੜ ਵਾਲੀ ਸਾਈਡ ਸੀਗਾ ਪ੍ਰੋਗਰਾਮ ਹਨਾ, ਤੇ ਰਾਹ ਦੇ ਵਿੱਚ ਯਾਰ ਬੜੇ ਉੱਥੇ ਮੈਂ ਤਾਂ ਲੋਕ ਐਤਕੀ ਮਨਾ ਬਹੁਤ ਰਹੇ ਸੀ ਹੋਲੀ ਯਾਰ, ਮਨਾਈ ਬਹੁਤ ਗਈ ਐਤਕੀ। ਵੈਸੇ ਅੱਗੇ ਨਾਲੋਂ ਥੋੜ੍ਹਾ ਕਰੇਜ ਐਤਕੀ ਵੱਧ ਸੀਗਾ ਬਾਈ ਹੋਲੀ ਮਨਾਉਣ ਦਾ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਦੱਸ ਦਿਓ ਤੁਹਾਡੇ ਏਰੀਏ ਦੇ ਵਿੱਚ ਕਿਵੇਂ ਰਿਹਾ ਜੀ। ਜੌਰਾ ਸਿੰਘ ਬਾਈ ਕੀ ਹਾਲ ਚਾਲ ਹੈ ਜੀ? Jagdish Singh good morning, Sunny good morning bro, ਕੀ ਹਾਲ ਚਾਲ? ਤੇ ਆਪਦੇ ਆਪਦੇ ਏਰੀਏ ਦੇ ਵਿੱਚ ਤੂੜੀ ਦਾ ਰੇਟ ਜ਼ਰੂਰ ਦੱਸਿਓ ਬਾਈ, ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਰੇਟ ਜਿਹੜਾ ਕਿੰਨਾ ਚੱਲੀ ਜਾਂਦਾ। ਤੇ ਉੱਧਰੋਂ ਬੋਲੀ ਵੀ ਨਾ ਸਟਾਰਟ ਕਰ ਦੇਣਾ, ਆਪਾਂ ਤਾਂ ਇੱਧਰ ਖੜੇ ਐਂ ਪਤਾ ਵੀ ਨਹੀਂ ਲੱਗਣਾ। ਲੈ ਬਾਈ ਇੱਧਰ ਨੂੰ ਆ ਜਾਈਏ ਕਰਾਂ ਦੀ ਕੇਵਲ ਅੰਨੀ ਨੂੰ ਤੇ ਬੋਲੀ ਵੇਖਦੇ ਆ, ਬਾਕੀ ਕਦੋਂ ਕੁ ਸਟਾਰਟ ਕਰਦੇ ਆ ਜੀ। ਵੈਸੇ ਤਾਂ ਆਵਾਜ਼ ਮਾਰੂਗਾ ਕੇਵਲ ਉਦੋਂ ਹੀ। ਲੈ ਵੀ ਬੰਦੇ ਇਕੱਠੇ ਹੋਈ ਜਾਂਦੇ ਸਾਹਮਣੇ ਹੋਵੇ। ਹਾਂ ਬੈਠੇ ਲੇਬਰ ਵਾਲੇ ਭਾਜੀ, ਕੀ ਹਾਲ ਆ ਜੀ? ਹੋਰ ਠੀਕ ਆ? ਲੈ ਬਈ ਸੁਖਮੰਦਰ ਬਰਾੜ ਸਾਹਿਬ ਬਾਈ ਕੀ ਹਾਲ ਚਾਲ ਹੈ ਜੀ? ਹੋਰ ਠੀਕ ਆ? ਹਰਜਿੰਦਰ ਸਿੰਘ ਬਾਈ ਕੀ ਹਾਲ ਚਾਲ ਆ ਭਰਾ? ਠੀਕ ਆ? ਕਮੈਂਟ ਕਰੀ ਚੱਲਿਆ ਕਰੋ ਤੇ ਆਪਦੇ ਆਪਦੇ ਏਰੀਏ ਦੇ ਵਿੱਚ ਯਾਰ ਨਾ ਰੇਟ ਜ਼ਰੂਰ ਦੱਸੋ ਬਾਈ ਕਿੰਨਾ ਕਿੰਨਾ ਜਿਹੜਾ ਰੇਟ ਚੱਲੀ ਜਾਂਦਾ। ਅੱਜ ਸ਼ੇਰੂ ਨੂੰ ਲਿਆਂਦਾ ਬਾਈ ਨੇ, ਜਮਾਂ ਸਕੂਟਰੀ ਸ਼ੇਰੂ ਕੋਲੇ ਰੋਕਤੀ ਆ, ਸ਼ੇਰੂ ਪਤੰਦਰ ਗਰਮ ਵੀ ਨਾ ਹੋ ਜੇ ਕਦੇ। ਇਹ ਐਂ ਤਾਂ ਨਹੀਂ ਕੋ ਆਂਦਾ ਹੈਗਾ, ਤੇ ਜਦੋਂ ਮੰਨ ਕੇ ਚਲੋ ਇਹਦੇ ਕੋਈ ਗੱਡੀ ਗੁੱਡੀ ਦੇ ਨੇੜੇ ਜਾਂਦਾ ਫੇਰ ਪਤੰਦਰ ਪੈਂਦਾ ਇਹ। ਸਿਰੇ ਹਾਂ ਬੈਠਾ ਬਈ
ਬਾਦੀ।
ਹੋਰ ਜੀ। ਨਾਗਾ ਆਏ ਅੱਜ ਦਸ ਗਿਆਰਾਂ, ਤਿੰਨ ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਹੋ ਗਏ ਹਨਾ।
ਹੂੰ, ਆ ਗਈ ਪੰਦਰਾਂ ਮਾਰਚ।
ਹਾਂਜੀ ਹੋਰ ਠੀਕ ਆ ਭਰਾ? ਤੂੜੀ ਲੈਣੀ ਆ ਭਾਈ ਫੇਰ ਅੱਜ?
ਲਵਾਂਗੇ ਤੇ ਸਹੀ ਜੇ ਰੇਟ ਰੂਟ ਨਾ ਮਿਲ ਜੂ।
ਅੱਜ ਤਾਂ ਰੇਟ ਨਹੀਂ ਮਿਲ ਜਾਣੀ ਆ, ਇਹ ਬੰਦੇ ਘੱਟ ਆ।
ਇੱਧਰ ਬੈਠੇ ਬੰਦੇ, ਇਹਨਾਂ ਨੂੰ ਪੁੱਛੀਏ ਕਿਵੇਂ ਆ। ਹਾਂ ਜੋ ਬ్రో, ਕਿਵੇਂ ਆ? ਸੈੱਟ ਆ? ਹੋਰ ਠੀਕ ਆ? ਵਧੀਆ ਵਧੀਆ ਹੀ ਰਹਿਣਾ ਚਾਹੀਦਾ। ਅੱਜ ਮੌਸਮ ਦਾ ਫਰਕ ਆ ਨਾ,
ਹਾਂਜੀ ਹਾਂਜੀ, ਫਰਕ ਹੈ।
ਠੰਡ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ, ਤੁਸੀਂ ਲੋਈਆਂ ਜੀਆਂ ਹਨਾ, ਕਦੇ ਸਾਂਭ ਦਿੰਦੇ ਘਰੇ ਹਨਾ, ਕਦੇ ਕਿਵੇਂ ਕਰ ਲੈਂਦੇ ਆ ਤੇ ਕਦੇ। ਹਾਂ, ਕਹਿੰਦਾ ਤੂੰ ਮੁੰਡਾ ਖੁੰਡਾ, ਕਹਿੰਦਾ ਅਸੀਂ ਤੇਰੇ ਨਾਲ ਰਲ ਕੇ। ਠੀਕ ਆ ਭਰਾ, ਸਹੀ ਆ। ਤੇ ਤੁਸੀਂ ਸਰੀਰ ਤੜਕੇ ਤੜਕੇ ਗਰਮ ਵੀ ਕਰ ਲੈਣਾ ਹੁੰਦਾ ਮੜਾ ਧੂਆਂ ਕੱਢ ਕੇ।
ਹਾਂਜੀ, ਇਹ ਤਾਂ ਹੈ ਜੀ।
ਕਹਿੰਦੇ ਅਸੀਂ ਆਈ ਆਉਣਾ ਭਰਾਵਾ, ਉੱਠ ਕੇ ਚਾਹ ਚੂ ਪੀ ਕੇ। ਇਹਨਾਂ ਨੇ ਬੀੜੀ ਪੱਕਾ ਲਾ ਵੀ ਲੈਣਾ ਹੁੰਦਾ, ਧੂਆਂ ਧਾ ਕੱਢ ਲੈਂਦੇ ਸਰੀਰ ਚੋਂ, ਨੱਕ ਵੱਜਦੀ। ਲੈ ਵੀ ਆਈ ਜਾਂਦਾ ਗਾਹਕ ਹੌਲੀ ਹੌਲੀ, ਤੇ ਗਾਹਕ ਵਿਖਾ ਦਈਏ ਤੁਹਾਨੂੰ ਇੰਨੇ ਕੁ ਕਿੰਨੇ ਕੁ ਬੰਦੇ ਖੜੇ। ਲੈ ਬਾਈ, ਸੱਤ ਵੱਜ ਗਏ ਤੇ ਪੱਚੀ ਮਿੰਟ ਰਹਿ ਗਏ ਬਾਈ, ਪੰਜ ਮਿੰਟ ਆ। ਬਾਈ ਦੀ ਫੋਟੋ ਵਿੱਚ ਹੀ ਆ ਜਾਣੀ ਹੁਣ ਮੋਬਾਈਲ ਦੇ। ਓਏ ਆ ਪੁੱਤ, ਕਿਵੇਂ ਆ? ਹੈਲੋ ਕਰਦੇ। ਤੂੰ ਵੀ ਤੂੜੀ ਲੈਣੀ ਆ? ਹੈਂ, ਇਹਦੀ ਬੋਲੀ ਦੇਣੀ ਆਪਾਂ ਯਾਰ।
ਆ ਵੇਖ ਆ ਗਈ।
ਹਾਂਜੀ, ਪੰਜ ਮਿੰਟ, ਪੰਜ ਮਿੰਟ ਬਸ ਕਰਦੇ, ਕਰ ਹੀ ਦੇਣੀ ਇਸ ਤੋਂ। ਹਾਂ,
ਆ ਗਈ, ਇਹ ਖੁਸ਼ ਹੋ ਜਾਂਦਾ, ਖੁਸ਼ ਹੋ ਜਾਂਦਾ ਕੋਈ ਨਹੀਂ ਨਹੀਂ ਨਹੀਂ।
ਅੱਜ ਅੱਜ ਤੂੰ ਬੋਲੀ ਦੇਣੀ ਹੈ, ਠੀਕ ਆ? ਪੰਜ ਪੰਜ ਵਧਾਈ ਜਾਣੇ ਆ। ਨਹੀਂ, ਆਪਾਂ ਨੂੰ ਰੋਕਣਾ ਨਹੀਂ, ਕਿੱਥੋਂ ਤੱਕ ਜਾਂਦਾ। ਨਹੀਂ ਗੱਲ ਸੱਚੀ ਓਏ, ਸਹੀ ਆ। ਲੈ ਬਾਈ, ਬੋਲੀ ਕਰਨ ਲੱਗੇ ਸਟਾਰਟ ਥੋੜੇ ਚਿਰ ਨੂੰ, ਬੰਦੇ ਹੋ ਗਏ ਇਕੱਠੇ। ਕੇਵਲ ਨੂੰ ਆਇਆ ਪਿਆ ਫੋਨ ਵਾਲੇ।
ਚੱਲ ਵੇਖ ਕੇ ਅੱਜ ਫੇਰ।
ਚਹਿਲ ਕਰਾਤੀ ਪੈਲ ਪੈਲ। ਸੱਤ ਛੱਬੀ ਹੋ ਗਏ। ਮੈਂ ਤਾਂ ਨਾ ਆ ਗਏ ਯਾਰ ਬੰਦੇ ਵਾਵਾ ਕੇਵਲ, ਫੇਰ ਹੀ ਸਦਿਆਂ ਜਿਹਾ ਹੋਊਗਾ ਕੰਮ ਨਾ।
ਬਾਊ ਨਹੀਂ ਆਇਆ।
ਫੋਨ ਲਾ ਲਾ।
ਲਾਲਾ ਫੋਨ ਲਾ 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 ਫਿਰ ਰਾਜੂ
ਰਾਜੂ। ਵੈਸੇ ਤਾਂ ਬੰਦੇ ਤਕਰੀਬਨ ਮੇਰੇ ਹਿਸਾਬ ਨਾਲ ਪੂਰੇ ਹੋਣਗੇ।
ਹਿਸਾਬ ਨਾਲ ਨਹੀਂ ਆਇਆ ਉਹ।
ਹੈਂ,
ਬਾਊ ਤਾਂ ਨਹੀਂ ਆਇਆ।
ਹਾਂ, ਲੈ ਬਈ ਦੇਖਦੇ ਆ ਕਿਹੜਾ ਬਾਊ ਨੂੰ ਫੋਨ ਲਾ ਕੇ ਜ਼ਰੂਰ ਵੇਹਣੇ ਆ, ਗਊਸ਼ਾਲਾ ਵਾਲੇ ਨੂੰ। ਗਊਸ਼ਾਲਾ ਵਾਲੇ ਬਾਊ ਆਏ ਨਹੀਂ ਯਾਰ ਹਲੇ, ਤੇ ਦੇਖਦੇ ਆ ਜੇ ਆ ਜਾਂਦੇ ਆ ਪਹਿਲਾਂ ਹੀ ਤੇ ਕਰ ਦਿਆਂਗੇ ਸਟਾਰਟ। ਚ ਕੀ ਪਤਾ ਜੇ ਡਿੱਕਾ ਲੱਗ ਗਿਆ ਹੋਵੇ ਕੋਈ। ਵੈਸੇ ਮੇਰੇ ਹਿਸਾਬ ਨਾਲ ਜਿੰਨੀ ਕੁ ਟਰਾਲੀਆਂ ਖੜੀਆਂ, ਉਹਨਾਂ ਕੁ ਗਾਹਕ ਤਾਂ ਹੈਗਾ ਮੰਡੀ ਦੇ ਵਿੱਚ। ਲਾ ਲਿਆ ਹਿਸਾਬ ਕਿਤਾਬ ਵੀ ਉਹਨੇ ਕੁ ਬੰਦੇ ਤਾਂ ਹੋਣਗੇ।
जय प्रकाश गोस्वामी, हमारे यहाँ बरसात के ਔਲੇ ਆਏ ਤੇ। ਓ ਹੋ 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 ਹੋ, ਹੁਣ ਤਾਂ ਭਰਾਵਾ ਰੱਬ ਇਹ ਚੀਜ਼ਾਂ ਤੋਂ ਬਚਾਈ ਰੱਖੇ ਬਾਈ, ਹਨਾ? ਔਲਿਆਂ ਊਲਿਆਂ ਤੋਂ ਰੱਬ ਬਚਾਈ ਰੱਖੇ। ਬਹੁਤ ਵਧੀਆ ਭਰਾਵਾ। ਜੋਰਾ ਸਿੰਘ ਬਾਈ, ਕਿੱਥੇ ਕਿੱਥੇ ਮੀਂਹ ਪਿਆ ਸੀ ਬਾਈ ਕੱਲ? ਕਾਫੀ ਕਹਿੰਦੇ ਮੌਸਮ ਹਨਾ ਮੀਂਹ ਵਾਲਾ ਸੀਗਾ ਕੱਲ, ਆਪਣੇ ਤਾਂ ਕਿਣਮਣ ਜੀ ਹੋਈ ਆ। ਤੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਫੁੱਲ ਮੀਂਹ ਪਿਆ ਤੇ ਜਰੂਰ ਦੱਸਿਓ। ਪਰ ਹੁਣ ਨਾ ਯਾਰ ਆਪਣੇ ਏਰੀਆ ਦੇ ਵਿੱਚ ਪਾਣੀ ਪੂਣੀ ਲੱਗਿਆ ਕਣਕ ਨੂੰ, ਹੁਣ ਤਾਂ ਸਗੋਂ ਦੀ ਮੀਂਹ ਵੀ ਨਾ ਆਵੇ ਭਰਾਵਾ, ਥੋੜਾ ਜਿਹਾ ਜ਼ਿਆਦਾ ਆ ਗਿਆ ਮੈਂ ਕੰਮ ਖਰਾਬ ਹੀ ਕਰੂਗਾ, ਉੱਤੋਂ ਹਵਾ ਚੱਲ ਜੇ ਤਾਂ ਬਸ। ਤੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਬਈ ਮੀਂਹ ਪਿਆ ਜਰੂਰ ਦੱਸਿਓ ਜੇ। ਉਧਰ ਬੱਚਾ ਆ ਭੂਸਰਿਆ ਫਿਰਦਾ ਲੈ। ਜੋਰਾ ਸਿੰਘ ਬਾਈ, ਕੀ ਹਾਲ ਚਾਲ? ਅੱਜ ਯਾਰ ਨਾ ਲੋਕੇਸ਼ਨ ਬਹੁਤ ਘੈਂਟ ਆਈ ਪੈਂਦੀ, ਮੌਸਮ ਜਿਹਾ ਸਾਫ ਆ ਖਣੀ ਤਾਂ, ਦਰਖਤ ਦਰੁਖਤ ਜੀ ਹਰੇ ਹਰੇ ਦੀਦੇ ਅੱਜ ਤਾਂ। ਅੱਜ ਯਾਰ live ਪਹਿਲਾਂ ਹੋ ਗਏ ਤੇ ਮੈਨੂੰ ਆਏ ਸੀ ਵੀ ਸਵਾ ਸੱਤ ਬੋਲੀ ਸੱਤ ਵਜੇ ਹੋ ਜਾਣੀ ਹੈ, ਪਰ ਉਹੀ ਟਾਈਮ ਹੋ ਗਿਆ ਵੇਲੋ ਸਾਢੇ ਸੱਤ ਵਜੇ। ਚਲੋ ਚੱਲੀਏ ਯਾਰ, ਫੇਰ ਹੀ ਕਰਨਗੇ ਸਟਾਰਟ ਹੌਲੀ ਹੌਲੀ। ਸਬਜ਼ੀ ਮੰਡੀ ਦੀ ਵੀਡੀਓ ਬਾਈ ਕਿਹੜੇ ਸ਼ਹਿਰ ਦੀ ਬਣਾਈ ਹੈ ਯਾਰ ਜਰੂਰ ਦੱਸਿਓ ਜੇ। ਅੱਜ ਤਾਂ ਮੀਂਹ ਦਾ ਮੌਸਮ ਹੈ ਯਾਰ ਥੋੜਾ ਜਿਹਾ ਨਾ, ਅੱਜ ਤਾਂ ਪਤਾ ਕੋਈ ਨਹੀਂ ਰਾਹ ਰੂਹ ਚ ਮੀਂਹ ਪੈ ਜੇ। ਕੋਟਕਪੂਰੇ ਦੀ ਬਾਕੀ ਵੀਡੀਓ ਬਣੀ ਵੀ ਆ ਨਾ, ਅੱਜ ਦੂਰ ਨਹੀਂ ਆਉਂਦੇ ਕਿਸੇ ਪਾਸੇ ਕਿਉਂਕਿ ਮੁੜ ਕੇ ਗੇੜਾ ਹੀ ਲੱਗਦਾ ਤੇ ਬਾ ਕੰਮ ਮਗਣ ਵਾਲਾ ਜੀ। ਕੀ ਹਾਲ ਆ ਬਾਈ? ਆਉਂਦੇ ਲਾ ਬਾਈ, ਕਰੀਏ ਬੋਲੀ ਸਟਾਰਟ। ਸੱਤ ਵੱਜ ਗਏ ਤੇ ਉਨੱਤੀ ਮਿੰਟ। ਆਉਣਾ ਬਾਬੂ ਨੇ।
ਉਹ ਇੰਨੇ ਕੁ ਲਿਹਾਜ਼ ਤਾਂ ਕਰਦੇ ਹੀ ਆ।
ਅੱਛਾ
ਵੱਡਿਆ ਟੋਪੀ ਜੀ ਬਣਾ ਕੇ ਇੱਥੇ ਹੀ ਲਾਉਣਾ ਮੈਂ ਟੋਪੀ ਆ ਕੇ।
ਲੈ ਉਹਨੇ ਦੀ ਮੋਇਸਚਰ ਮੁਸਚਰ ਲਾਓ, ਚੈੱਕ ਕਰੋ ਉਹਨੇ ਕੋਈ ਨਹੀਂ ਤੂੜੀ।
ਚਲ ਵੇਖ ਕੇ ਭਲਾ।
ਲਾ ਤੇ
ਨਹੀਂ ਆਣਾ ਇਹਨੇ, ਚੱਲੀ ਨਹੀਂ ਆਣਾ।
ਚਲੀ ਜਾਣਾ ਨਹੀਂ। ਇਹਦਾ ਪਿੰਡ ਇੱਥੇ ਆ, ਤੂੜੀ ਲਾਉਣ ਵਾਲਾ ਤੁਸੀਂ ਜਾਣੀ ਆ ਘਣੀ ਵਾਲੇ ਜਾਏਗਾ ਬਾਈ। ਪੰਜ ਸੌ ਰੁਪਈਆ, ਤਿੰਨ ਸੌ ਰੁਪਈਆ ਇੱਥੋਂ ਦਾ ਪੰਜ ਗਰਾਈ ਦਾ ਤੇ ਦੋ ਸੌ ਗਾਂ ਨਾਲ ਹੀ ਆ ਘਣੀ ਵਾਲਾ।
ਚੱਲੀ ਥੱਲੇ।
ਬੋਲ ਜਾ ਉੜੂਗਾ ਬਾਈ, ਬੋਲ।
ਨਹੀਂ ਆ।
ਢਾਈ ਸੌ ਰੁਪਈਆ, ਢਾਈ ਸੌ ਰੁਪਈਆ, ਚੁੰਜਾ ਰੁਪਈਏ, ਤੂੰ ਕਿੱਥੇ ਸਿਮੀ ਜਾਣੀ ਹੈ? ਸਿਮੀ ਜਾਏਗਾ ਜਾਊਗਾ ਹੈ।
ਮੈਂ ਥੋੜੀ ਲੈ ਜੂ, ਬਾਲੀ ਆਇਆ ਨਾ ਕੁਆਂਟਲ ਮੁੜ ਕੇ ਗਾ।
ਬਾਹਲੀ ਹੈ। ਪਚਵੰਜਾ ਰੁਪਏ, ਦੋ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਰੁਪਿਆ, ਤਿੰਨ ਸੌ ਬੋਲਣਾ ਬਾਈ ਕਿਨੇ? ਤਿੰਨ ਸੌ ਰੁਪਏ ਬਾਈ।
ਲੈ ਬਾਈ ਤਿੰਨ ਸੌ ਰੁਪਈਏ ਜਿਹੜਾ ਰੇਟ ਪਹਿਲੀ ਟਰਾਲੀ ਦਾ ਜਿਹੜਾ ਲੱਗ ਗਿਆ ਜੀ, ਤਿੰਨ ਸੌ ਰੁਪਈਏ ਨਾ। ਆਜੋ ਕਰੋ ਜੀ ਦੂਜੀ ਟਰਾਲੀ ਵੇਖਦੇ ਆ ਤੇ ਬਾਕੀ ਨਗ ਬਾਈ ਜਿੱਥੇ ਲੱਗਦਾ ਸੀ ਆਪਾਂ ਨੂੰ ਘੱਟ ਆਉਣਗੇ ਤੇ ਮੈਨੂੰ ਲੱਗਦਾ ਵੀ ਬਾਰਾਂ ਨਗ ਟੋਟਲ ਹੋ ਗਏ ਬਾਈ, ਹਲੇ ਗਿਆਰਾਂ ਨਗਾਂ ਦੀ ਬੋਲੀ ਪਈ ਆ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ।
ਆ ਠੀਕ ਆ।
ਤੂੜੀ ਘੈਂਟ ਬਾਈ, ਐਨ ਵਧੀਆ ਬਰਫ ਵਰਗੀ।
ਤਿੰਨ ਸੌ ਰੁਪਿਆ, ਤਿੰਨ ਸੌ ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਣਾ ਬਾਈ ਕਿਨੇ?
ਹੋਰ ਫਿਰ ਸੈੱਟ ਆ।
ਬਾਈ ਤੇਰੇ ਆ, ਇੱਧਰ ਚੱਲਿਆ ਹੁਣ ਤੇਰੇ।
ਇਹਨੇ ਨਾਲੇ ਉਧਰ ਰੱਖੀ ਜਾਂਦਾ।
ਤਿੰਨ ਸੌ ਤੀਹ ਤੇਰੇ ਆ।
ਚੱਲ ਮੇਰੇ ਨਾਲ ਤੀਆਂ ਨਾਲ ਕੀ ਹੋ ਜੂਗਾ?
ਤਿੰਨ ਸੌ ਤੀਹ ਬੋਲਦਾ ਕੋਈ? ਤਿੰਨ ਸੌ ਤੀਹ ਰੁਪਏ ਬਾਈ, ਪੰਜਾਹ ਰੁਪਏ।
ਲੈ ਬਾਈ ਤਿੰਨ ਸੌ ਤੇ ਤੀਹ ਰੁਪਈਏ। ਹੋਰ ਬਾਈ ਠੀਕ ਆ, ਤਿੰਨ ਸੌ ਤੀਹ ਰੁਪਈਏ ਜਿਹੜਾ ਰੇਟ ਮਿੱਤਰੋ ਇੱਧਰ ਹੋ ਗਿਆ ਜੀ। ਬਿੱਟੂ ਟਹਿਲਪੁਰਾ ਬਾਈ ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਆ? ਆ ਜਾਓ ਕਰਾਂ ਦੀ ਬਾਈ ਅਗਲੀ ਟਰਾਲੀ।
ਹਾਂ ਮਨਤਾਂ ਦੀ ਕੋਠੀ ਯਾਰ, ਬਾਰ ਬਾਰ ਸੂਏ ਦੇ ਨਾਲ ਉਰਲੇ ਪਾਸੇ। ਦਸ ਦਿਨਾਂ ਤੈਨੂੰ ਕਰਵਾ। ਕਿਹਦੀ ਆ ਬਾਈ? ਉਧਰ ਦੇ ਦੇ ਬਾਈ ਨੂੰ, ਉਹ ਤੂੜੀ ਜੀ ਨੇ ਲਈ, ਉਹਨੂੰ ਪੰਜਾਹ ਦੇ ਦੇ।
ਪੰਜਾਹ ਇਹਨੂੰ ਦੇ ਦੇ, ਉੱਥੇ ਦੇ ਦੇ।
ਕਿਹਦੀ ਆ ਬਾਈ? ਬੋਲੋ ਜੀ। ਹੈਂ? ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪਚਾਸੀ, ਤਿੰਨ ਸੌ ਪੰਜ, ਦਸ,
ਕਿੰਨੇ ਕੁ ਦਾ ਤੂੜੀ ਯਾਰ?
ਪੰਦਰਾਂ, ਵੀਹ, ਤਿੰਨ ਸੌ ਵੀਹ ਰੁਪਏ ਬੋਲਾਂਗੇ ਨੇ? ਤਿੰਨ ਸੌ ਵੀਹ ਰੁਪਏ।
ਲੈ ਬਾਈ ਤਿੰਨ ਸੌ ਤੇ ਵੀਹ ਰੁਪਈਏ ਬਾਈ ਜਿਹੜਾ ਰੇਟ ਦੂਜੀ ਟਰਾਲੀ ਦਾ ਹੋ ਗਿਆ। ਪਹਿਲਾਂ ਤਿੰਨ ਸੌ ਤੀਹ ਲੱਗਿਆ ਬਾਈ, ਫਿਰ ਤਿੰਨ ਸੌ ਵੀਹ ਰੁਪਈਏ ਜਿਹੜਾ ਰੇਟ ਹੋ ਗਿਆ ਜੀ। ਤੇ ਨਗ ਰਹਿ ਗਏ ਬਾਈ ਘੱਟੋ ਘੱਟ ਨੌ। ਆ ਜਾਓ ਕਰਾਂ ਦੀ ਅਗਲੀ ਟਰਾਲੀ। ਲੈ ਬਾਈ ਬਾਊ ਜੀ ਵੀ ਆ ਗਏ ਇੱਧਰ।
ਅੰਦਰ ਦੀ ਤੂੜੀ ਬੋਲੋ ਜੀ। ਢਾਈ ਸੌ ਰੁਪਿਆ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨਾ, ਤਿੰਨ ਸੌ ਪੱਚੀ ਰੁਪਏ।
ਲੈ ਬਾਈ ਤਿੰਨ ਸੌ ਤੇ ਪੱਚੀ ਰੁਪਈਏ ਜਿਹੜਾ ਰੇਟ ਅੱਜ ਲਗਾਤਾਰ ਬਾਈ ਤਿੰਨ ਸੌ ਤੋਂ ਉੱਪਰ ਚੱਲ ਰਿਹਾ। ਸ਼ੁਰੂਆਤੀ ਰੇਟ ਜਿਹੜੇ ਪਹਿਲੇ ਚਾਰ ਪੰਜ ਨਗ ਵਿਕੇ ਆ, ਸ਼ੁਰੂਆਤੀ ਰੇਟ ਜਿਹੜਾ ਤਿੰਨ ਸੌ ਤੋਂ ਉੱਪਰ ਜਿਹੜਾ ਨਿਕਲਿਆ ਬਈ ਹਨਾ। ਲਾਸਟ ਤੱਕ ਇਹੀ ਰੇਟ ਰਹਿੰਦਾ ਕਿ ਲਾਸਟ ਤੇ ਜਾ ਕੇ ਰੇਟ ਘਟਦਾ, ਗਾਹਕ ਕਿੰਨਾ ਕੁ ਰਹਿੰਦਾ ਵੇਖਣ ਵਾਲੀ ਆਊਗਾ ਬਾਈ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ। ਮੈਨੂੰ ਆਉਂਦੀ ਨਹੀਂ ਕਹਿੰਦਾ।
ਕੀ ਆ ਬਾਈ? ਲਾਓ ਬਾਈ, ਆ ਕਰ ਲਈ ਲੋੜ ਬਾਹਰ ਦੀ ਆਏ ਦੇ ਨਾਲ ਦੀ ਨਿਕਲੂ ਸਾਰੀ, ਬੜੇ ਪਤਰ ਪਤਾ ਨਹੀਂ।
ਚੱਕ
ਉਹ ਗੁਰੂ ਨਾਨਕ ਬੋਲੋ ਜੀ। ਦੋ ਸੌ ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ ਬੋਲਣਾ ਬਾਈ ਕਿਨੇ? ਦੋ ਸੌ ਪਝੱਤਰ
ਲੈ ਬਾਈ ਪੌਣੇ ਤਿੰਨ ਸੌ ਰੁਪਈਏ ਨੂੰ ਤੂੜੀ ਜਿਹੜੀ ਇਹ ਵੈ ਗਈ ਆ ਜੀ। ਤੇ ਦੋ ਸੌ ਪਝੱਤਰ ਰੁਪਈਏ ਤੋਂ ਲੈ ਕੇ ਜਿਹੜਾ ਤਿੰਨ ਸੌ ਤੀਹ ਰੁਪਈਏ ਰੇਟ ਜਿਹੜਾ ਹੁਣ ਤੱਕ ਦਾ ਚੱਲੀ ਜਾਂਦਾ ਬਾਈ। ਲਾਸਟ ਤੇ ਆ ਕੇ ਰੇਟ ਵੇਖਦੇ ਆ ਬਾਈ ਤਿੰਨ ਸੌ ਦੇ ਉੱਪਰ ਦੇ ਆ ਕਿ ਨਹੀਂ, ਕਿ ਕਈ ਵਾਰੀ ਨਾ ਯਾਰ ਸ਼ੁਰੂ ਚ ਰੇਟ ਵਧੀਆ ਰਹਿੰਦੇ ਹੁੰਦੇ, ਲਾਸਟ ਤੇ ਆ ਕੇ ਜ਼ਰੂਰ ਘਟ ਜਾਂਦੇ ਆ। ਅੱਜ ਵੇਖਦੇ ਆ ਵੀ ਗਾਹਕ ਲਗਾਤਾਰ ਬਾਈ ਕਿੰਨਾ ਕਾ ਜੀ। ਲੈ ਬਾਈ ਤੂੜੀ ਐਨ ਬਰਫ ਵਰਗੀ ਚਿੱਟੀ ਰੂੰ ਵਰਗੀ ਤੂੜੀ।
ਅੰਦਰ ਦੀ ਬਾਈ ਆ ਵੇਖ, ਇਹਦਾ ਕੀ ਪਤਾ ਜਿੱਦੇ ਪਿਓ ਪੁੱਤ ਹੁਣ ਉੱਤੇ ਤੂੜੀ ਲੈਂਦੇ ਹੁੰਦੇ ਆ। ਉਹ ਹੌਸਲਾ ਨਹੀਂ ਮੇਰਾ ਭਰਾ, ਮੈਨੂੰ ਪਤਾ ਹੈ ਨਾ, ਵੇਖ ਲਈ ਤੂੰ ਆ ਕੇ ਪਰਤਿਆ ਲਈ, ਜੇ ਗੁੜ ਚਾਰ ਹੈਗਾ ਫੇਰ ਤਾਂ ਭਲਾ ਲੈ ਲੈ। ਹਾਂਜੀ, ਤਿੰਨ ਸੌ ਰੁਪਿਆ ਹੈ, ਪੰਜ, ਦਸ, ਵੀਹ, ਵੀਹ ਰੁਪਏ ਬੋਲਾਂਗੇ ਨਾ ਹੈ, ਪੱਚੀ, ਤੀਹ ਰੁਪਏ,
ਪੱਚੀ ਕਰਦੇ ਯਾਰ, ਪੱਚੀ ਕਰਦੇ, ਰੁਪਈਆ ਸੌ ਵਧਾ ਦੇ।
ਪੈਂਤੀ ਰੁਪਏ, ਚਾਲੀ ਰੁਪਏ, ਤਿੰਨ ਸੌ ਚਾਲੀ ਬੋਲਾਂਗੇ ਨਾ, ਤਿੰਨ ਸੌ ਚਾਲੀ ਰੁਪਏ ਬਾਈ ਨੂੰ।
ਤਿੰਨ ਸੌ ਤੇ ਚਾਲੀ ਰੁਪਈਏ ਬਾਈ। ਹੋਰ ਜੱਗੇ ਚੱਲਿਆ? ਜੱਗਾ ਬੋਲਦਾ ਨਹੀਂ ਅੱਜ
ਹਾਂ, ਉਹ ਮੈਂ ਨਾ ਹੋਰ ਦਿਮਾਗ ਆ ਜੇ ਹੋਰ ਹੀ ਕਿਤੇ ਫਿਰਦਾ।
ਤੇਰਾ, ਮੈਨੂੰ ਪਤਾ ਲੱਗ ਗਿਆ ਕਿ ਮੂੰਹ ਕਿੱਥੇ ਫਿਰਦਾ। ਤਿੰਨ ਤਿੰਨ ਸੌ ਤੇ ਚਾਲੀ ਰੁਪਈਏ ਬਈ ਜਿਹੜਾ ਰੇਟ ਇਹਦਾ ਹੋ ਗਿਆ, ਸਿਰਾ ਰੇਟ ਹੋ ਗਿਆ ਨਾ। ਤੂੜੀ ਬਹੁਤ ਵਧੀਆ ਬਾਈ।
ਕੀ ਆ ਬਾਈ? ਲਾਈ ਤੂੜੀ ਸੀ ਨਾ ਯਾਰ, ਕੋਲੇ ਲਾਈ ਇੱਕ ਮਿੰਟ ਦੀ ਬਾਹਰ ਦੀ ਅੰਦਰ ਦੀ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ।
ਢਾਈ ਸੌ।
ਢਾਈ ਸੌ ਰੁਪਿਆ, ਪਚਵੰਜਾ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ ਬੋਲਦਾ ਕੋਈ?
ਤਿੰਨ ਸੌ ਦਸ ਰੁਪਏ ਬਾਈ ਜੀ।
ਤਿੰਨ ਸੌ ਤੇ ਦਸ ਰੁਪਈਏ। ਲਓ ਬਾਈ, ਇਹ ਵੀ ਤਿੰਨ ਸੌ ਤੋਂ ਉੱਪਰ ਵਗ ਗਈ ਆ ਬਾਈ। ਇਹ ਤਾਂ ਟਰਾਲੀ ਜੱਗੇ ਦੇ ਪਤੰਦਰ ਜਰਦਾ ਲੱਗਿਆ, ਜੱਗੇ ਨੇ ਕਾਹਦਾ ਬੋਲਣਾ। ਇੱਕ ਦੋ ਤਿੰਨ ਤੇ ਤਿੰਨ ਛੇ, ਛੇ ਨਾ ਰਹਿ ਗਏ ਬਾਈ। ਆ ਜਾਓ ਕਰਨ ਦੀ। ਇਹਨੂੰ ਕੀ ਹੋ ਗਿਆ? ਚੱਕ
ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। ਢਾਈ ਸੌ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ ਰੁਪਏ ਬੋਲਾਂਗੇ ਨਾ ਬਾਈ। ਕਿਹਦੀ ਟਰਾਲੀ ਆ? ਦੋ ਸੌ ਪਝੱਤਰ ਰੁਪਏ ਬਾਈ, ਇੱਥੇ ਹੀ ਲਾ ਦੇ ਸ਼ਹਿਰ।
ਲੈ ਬਾਈ, ਪੌਣੇ ਤਿੰਨ ਸੌ ਰੁਪਈਏ ਨੂੰ ਤੂੜੀ ਜਿਹੜੀ ਇਹ ਵਗ ਗਈ ਆ ਬਾਈ। ਹੁਣ ਗਾਂਹ ਜਾ ਕੇ ਜਿਵੇਂ ਜਿਵੇਂ ਮਤਲਬ ਪਿੰਡ ਵਾਲਾ ਗਾਹਕ ਮੈਨੂੰ ਲੱਗਦਾ ਘਟ ਗਿਆ ਬਾਈ ਹਨਾ, ਤੇ ਅਗਲੇ ਨਗਾਂ ਤੇ ਜਾ ਕੇ ਜਿਹੜੇ ਪੰਜ ਨਗ, ਇੱਕ ਬਾਈ ਨੇ ਪੁੱਛਿਆ ਸੀ ਬਾਈ, ਕਹਿੰਦਾ ਘਣੀ ਵਾਲੇ ਜਾਏਗਾ, ਤੇ ਬਾਈਆਂ ਦਾ ਨਹੀਂ ਜਾਣਾਗਾ, ਉੱਥੇ ਹੀ ਬੋਲੀ ਸਟਾਪ ਹੋ ਗਈ। ਨਗ ਰਹਿ ਗਏ ਬਾਈ ਪੰਜ, ਤੇ ਅੱਗੇ ਪੰਜ ਨਗਾਂ ਦੇ ਵਿੱਚ ਵਿੱਚ ਰੇਟ ਕੀ ਰਹਿੰਦਾ ਬਾਈ, ਜ਼ਰੂਰ ਵੇਖਿਓ।
ਆ ਕਿਹਦੀ ਆ ਪਹਿਲਾਂ ਹੀ? ਲਾ ਦੇ ਤੂੜੀ ਬਾਹਰ ਦੀ ਅੰਦਰ ਦੀ?
ਬਾਹਰ ਦੀ ਆਈ ਨਿਕਲੂਗੀ ਰਸਤੇ
ਐਂ ਨਿਕਲੂਗੀ ਬਾਹਰ ਦੀ ਤੂੜੀ ਦੇ ਨਾਲ ਦੀ ਬਾਈ। ਬੋਲੋ ਬੋਲੋ ਬੋਲੋ। ਹਾਂ ਬਾਈ ਬੋਲ।
ਵਿੱਚੋਂ ਖਰਾਬ ਤਾਂ ਨਹੀਂ ਨਿਕਲਦੀ? ਨਹੀਂ ਯਾਰ, ਬੇਫਿਕਰ ਹੈ ਯਾਰ, ਕੱਲ ਵਾਲੇ ਨੰਬ- ਬੰਦੇ ਨੇ ਪੁੱਛ ਕੇ ਨਹੀਂ ਯਾਰ, ਤੂੜੀ ਕਿਹੋ ਜਿਹੀ ਨਿਕਲੀ ਹੈ ਯਾਰ।
ਐਂ ਨਿਕਲੂਗੀ, ਕੱਲ ਵੀ ਆਈ ਆ ਬਾਈ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ। ਤੂੜੀ ਐਂ ਨਿਕਲੂ ਯਾਰ ਬਾਈ, ਕੱਲ ਵੀ ਲੱਥੀ ਆ।
ਰੀਨ ਵਾਲੀ ਖਰਾਬ ਹੋ ਜਾਣੀ।
ਇਹ ਚ ਕਿਹੜੀ ਦੇਣਾ ਯਾਰ, ਵੇਖ ਲਓ ਆਪ। ਯਾਨੀ
ਬਾਹਰ ਲੈ ਆਇਆ।
ਢਾਈ ਸੌ ਰੁਪਿਆ ਬੋਲਾਂ ਬਾਈ ਕਿਨੇ? ਹਾਂ ਬੰਦੇ ਬਾਈ ਜੀ, ਢਾਈ ਸੌ ਰੁਪਿਆ, ਪੰਜ ਸੌ ਰੁਪਿਆ ਕਿਰਾਇਆ।
ਲੈ ਬਈ ਲੈ ਬਾਈ, ਢਾਈ ਸੌ ਰੁਪਈਆ ਜਿਹੜਾ ਇਹਦਾ ਰੇਟ ਹੋ ਗਿਆ ਬਾਈ। ਕੀ ਹਾਲ ਆ ਬਾਈ, ਠੀਕ ਆ? ਵਧੀਆ ਵਧੀਆ ਵਧੀਆ। ਪੰਜ ਸੌ ਰੁਪਈਆ ਕਿਰਾਇਆ ਬਾਈ ਹਨਾ। ਤੇ ਆ ਜਾ ਕਰਨ ਦੀ ਅਗਲੀ ਟਰਾਲੀ ਬਾਈ।
ਉਹ ਲੈ ਦੇਖੋ ਨਾ, ਠੰਡ ਹੈਗੀ, ਮੂਡ ਮਹਾ ਬਣਿਆ ਦਾ
ਆ
ਆਂਦਾ ਮੈਂ ਵੀ। ਉਹ ਮੰਦਰਾ ਜਾਏਗਾ ਕਿੱਥੇ ਕੀ ਲੈਣਾ ਹੈ ਫਿਰ ਘਰੇ ਜਾ। ਕਿਹਦੇ ਬੋਲੋ ਜੀ, ਅੰਦਰ ਦੀ ਆ।
ਢਾਈ ਸੌ।
ਢਾਈ ਸੌ ਰੁਪਿਆ, ਢਾਈ ਸੌ, ਪੰਜ ਸੌ ਰੁਪਿਆ ਬਾਈ। ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਬੋਲਾਂਗੇ ਨੇ, ਦੋ ਸੌ ਪਚਾਸੀ ਰੁਪਏ ਜੀ, ਪੰਜ ਸੌ ਰੁਪਏ।
ਲੈ ਬਾਈ, ਦੋ ਸੌ ਤੇ ਪਚਾਸੀ ਰੁਪਈਆ ਬਾਈ। ਤੇ ਨਗ ਰਹਿ ਗਏ ਤਿੰਨ ਬਾਈ। ਲਾਸਟ ਤੇ ਆ ਕੇ ਗਾਹਕ ਘਟ ਗਿਆ, ਤੁਹਾਨੂੰ ਦੱਸ ਦਈਏ। ਤੇ ਲਾਸਟ ਤੇ ਆ ਕੇ ਨਗ ਰੇਟ ਜਿਹੜਾ ਰਹਿ ਗਿਆ ਦੋ ਸੌ ਪਝੱਤਰ, ਅੱਸੀ, ਪਚਾਸੀ ਦੇ ਨੇੜੇ ਤੇ ਜਿਹੜਾ ਰੇਟ ਰਹਿ ਗਿਆ ਬਾਈ ਲਾਸਟ ਤੇ ਆਉਂਦੇ ਆਉਂਦੇ। ਬਾਕੀ ਦੇਖਦੇ ਆ ਬਾਈ ਇਹ ਤੂੜੀ ਦਾ ਰੇਟ ਕੀ ਲੱਗਦਾ ਜੀ। ਵਾਹਿਗੁਰੂ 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 ਵਾਹਿਗੁਰੂ।
ਬਾਹਰ ਦੀ ਹੈ, ਐਂ ਨਿਕਲੂ ਸਾਰੀ ਬਾਹਰ ਦੀ ਤੂੜੀ ਇਹਦੇ ਨਾਲ ਦੀ ਬਾਈ।
ਯਾਰ
ਚੱਲੂ ਹਾਂ ਹਾਂ ਬਾਈ, ਬੋਲਦਾ ਕੋਈ ਇੱਥੇ ਦੇ ਤੂੜੀ ਸੁੱਕੀ ਹੈ ਯਾਰ। ਲੜ ਹਾਂ ਆ ਵੀ ਉਹੀ
ਆ ਵੀ ਬਾਹਰ ਦੀ ਆ,
ਉਹੀ ਨਹੀਂ ਹੈ,
ਇਹ ਬਾਹਰ ਦੀ ਆ ਬਾਈ, ਇਹ ਵੀ ਤੂੜੀ। ਲੈ
ਇਹਨਾਂ ਪੱਕੇ ਨਹੀਂ ਕੋਈ
ਵਿੱਚ ਕਿੰਨੀ ਦਾ ਵਿੱਚ ਬਾਲੀ ਤਾਂ ਨਹੀਂ। ਹਾਂ ਚੱਲਦੀ ਆ।
ਠੀਕ ਰੋਡ ਡਰੇ।
ਹੈਲੋ, ਹਾਂਜੀ,
ਚਲੋ ਫਿਰ ਅੱਗੇ ਲਾਸਟ ਤੇ ਹੈ
ਨਹੀਂ ਭੇਜਣੀ ਕੱਲ ਨੂੰ ਭੇਜਣੀ। ਕਿੱਥੋਂ
ਕੋਈ ਆਵੇ ਇੱਥੋਂ ਦੀ
ਉਹ ਗਏ ਨੇ ਨਾ ਬਾਈ, ਮੈਂ ਪੁੱਛਿਆ ਦੋ ਨੂੰ, ਕੋਈ ਨਹੀਂ ਕਰ ਲੈਣਾ, ਕੋਈ ਨਹੀਂ ਕਰ ਦੇਣਾ।
ਇਹ ਅੰਦਰ ਦੀ ਹੈ ਵੀਰ ਜੀ।
ਆਹ ਤਾਂ ਅੰਦਰ ਦੀ ਆ।
ਠੀਕ
ਆ
ਆ ਵੀ ਆ ਬਾਈ, ਅੰਦਰ ਦੀ ਬਾਹਰ ਦੀ ਬੋਲ ਬਾਈ।
ਅੰਦਰ ਹੀ ਅੰਦਰ ਹੀ
ਸਿਵੀਆਂ ਜਾਏਗਾ? ਹਾਂ ਸਿਵੀਆਂ
ਆ ਰਿਹਾ
ਢੱਡਵਾਂ ਦੇ
ਆ ਸਿਵੀਆਂ ਪੰਜ
ਸੱਤ ਕਿਲੋਮੀਟਰ,
ਨਾਲ ਹੀ ਆ,
ਸੌ ਰੁਪਇਆ ਕਿਰਾਇਆ।
ਸੱਤ ਕਿਲੋਮੀਟਰ ਹੋਊਗਾ ਜੀ ਇੱਥੋਂ।
ਢੱਡਵਾਂ ਦੇ ਨਾਲ ਹੀ ਆ, ਉਨੀ ਬਾਟ ਹੀ ਅਗਾਂਹ।
ਜਾਏਗਾ? ਬੋਲ ਬਾਈ। ਹੈਂ, ਤੂੰ ਬੋਲੇਗਾ ਤਾਂ ਫੇਰ ਹੀ ਬੋਲੂੰਗਾ ਮੈਂ।
ਢਾਈ ਸੌ ਕਹਿ ਦੇ ਚੱਲ।
ਢਾਈ ਸੌ ਬੋਲਾਂ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ ਬੋਲਾਂ।
ਸੱਠ, ਸੱਤਰ ਦੇ ਦੇ।
ਦੋ ਸੌ ਪਝੱਤਰ ਰੁਪਏ ਬਾਈ।
ਲੈ ਬਾਈ, ਦੋ ਸੌ ਤੇ ਪਝੱਤਰ ਰੁਪਏ ਜਿਹੜਾ ਇਹ ਰੇਟ ਹੋ ਗਿਆ ਬਾਈ ਤੂੜੀ ਦਾ। ਲਓ ਜੀ, ਤਜਿੰਦਰ ਸਿੰਘ ਬਾਈ ਕੀ ਹਾਲ ਚਾਲ ਆ? ਲਾਡੀ ਟਹਿਲਪੁਰਾ, ਜੋਰਾ ਸਿੰਘ ਬਾਈ ਕੀ ਹਾਲ ਚਾਲ ਆ? ਤਿੰਨ ਸੌ ਚਾਲੀ ਤੋਂ ਉੱਤੇ ਨਹੀਂ ਜਾਣਾ। ਲੈ ਬਾਈ, ਲਾਸਟ ਤੇ ਆਉਂਦੇ ਆਉਂਦੇ ਤੁਸੀਂ ਵੇਖੋ, ਗੱਲ ਨੋਟ ਕਰਿਓ, ਸ਼ੁਰੂ ਦੇ ਵਿੱਚ ਜਿਹੜੇ ਰੇਟ ਚੱਲ ਰਹੇ ਸੀ ਤਿੰਨ ਸੌ ਤੋਂ ਉੱਪਰ, ਜਿਹੜੇ ਪਹਿਲੇ ਘੱਟੋ ਘੱਟ ਵੀ ਛੇ ਸੱਤ ਨਗ ਖੜੇ ਸੀ ਹਨਾ, ਐਂਡ ਤੇ ਆਉਂਦੇ ਆਉਂਦੇ ਛੇ ਸੱਤ ਨਗਾਂ ਤੇ ਜਦੋਂ ਮੰਨ ਲਓ ਗਾਹਕ ਘਟ ਗਿਆ, ਉਸ ਤੋਂ ਬਾਅਦ ਤੂੜੀ ਲੈ ਲਈ ਸਾਰਿਆਂ ਨੇ ਹਨਾ, Pendu ਗਾਹਕ ਘਟ ਗਿਆ ਜੀ। ਤੇ ਉਸ ਤੋਂ ਬਾਅਦ ਬਾਈ ਆਉਂਦੇ ਆਉਂਦੇ ਮਤਲਬ ਤਿੰਨ ਚਾਰ ਗਾਹਕ ਹੀ ਰਹਿ ਗਏ ਸੀ ਯਾਰ, ਨਗ ਸੀਗੇ ਛੇ ਸੱਤ ਹਨਾ। ਤੇ ਲਾ ਲਓ ਹਿਸਾਬ ਕਿਤਾਬ ਵੀ ਐਂਡ ਤੱਕ ਆਉਂਦੇ ਆਉਂਦੇ ਦੋ ਸੌ ਪਝੱਤਰ, ਅੱਸੀ, ਸੱਤਰ, ਨੱਬੇ ਇੰਨਾ ਕੁ ਰੇਟ ਜਿਹੜਾ ਲਾਸਟ ਤੱਕ ਆਉਂਦੇ ਆਉਂਦੇ ਰਹਿ ਗਿਆ ਬਾਈ। ਸੋ ਜਿੰਨੀ ਛੇਤੀ ਆ ਜਾਓਗੇ ਬਾਈ ਇੱਥੇ ਮੰਡੀ ਦੇ ਵਿੱਚ, ਓਨਾ ਤੁਹਾਨੂੰ ਬੈਨੀਫਿਟ ਇਹ ਹੋਣਾ ਵੀ ਉਦੋਂ ਗਾਹਕ ਵੱਧ ਹੁੰਦਾ ਸ਼ੁਰੂ ਦੇ ਵਿੱਚ, ਲਾਸਟ ਤੱਕ ਆਉਂਦੇ ਆਉਂਦੇ ਗਾਹਕ ਜਦੋਂ ਪਤਾ ਵੀ ਘਟ ਜਾਂਦਾ ਤੇ ਉਦੋਂ ਰੇਟ ਵੀ ਬਈ ਮਾਮੂਲੀ ਗੱਲ ਆ ਵੀ ਘਟੂਗਾ ਹੀ ਘਟੂਗਾ ਹਨਾ, ਫਰਕ ਤਾਂ ਪੈਂਦਾ ਬਈ ਇਹ ਚੀਜ਼ ਦਾ। ਨਿੰਦਰ ਮਾਨਕ ਚੜਕ ਬਾਈ ਕੀ ਹਾਲ ਚਾਲ? ਬਲਦੇਵ ਸਿੰਘ ਸੰਧਵਾਂ ਬਾਈ ਕੀ ਹਾਲ ਚਾਲ ਆ? ਜੱਸੀ ਗਿੱਲ ਟੋਹਾਣਾ ਵੱਲ ਰੇਟ ਕਹਿੰਦੇ ਦੋ ਸੌ ਅੱਸੀ ਰੁਪਏ। ਅਮਨਪਾਲ ਬਰਾੜ, ਸੁਖਚੈਨ ਸਿੰਘ ਟੁਰਨਾ ਬਾਈ ਕੀ ਹਾਲ ਚਾਲ ਆ? ਚੀਮਾ ਸਾਹਿਬ ਜੀ ਬਾਈ ਕੀ ਹਾਲ ਚਾਲ ਆ? ਕਾਰਜ ਸਿੰਘ ਸੈਦੋ ਪੱਤੀ ਗੁੱਡ ਮਾਰਨਿੰਗ। ਪੱਤੀ ਦੇ ਵਿੱਚ ਰੇਟ ਜਿਹੜਾ ਪੱਟੀ ਸੈਦੋ ਪੱਟੀ ਦੋ ਸੌ ਪੈਂਤੀ ਰੁਪਏ ਰੇਟ ਬਾਈ ਜਿਹੜੇ ਇੱਧਰ ਚੱਲੀ ਜਾਂਦੇ ਆ ਜੀ। ਜੋਰਾ ਸਿੰਘ ਕਹਿੰਦੇ ਸੀ ਬਾਈ ਤਿੰਨ ਸੌ ਚਾਲੀ ਤੋਂ ਉੱਪਰ ਨਹੀਂ ਯਾਰ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਤਜਿੰਦਰ ਲਾਡੀ ਟਹਿਲਪੁਰਾ ਟੋਹਾਣਾ ਵੱਲ ਰੇਟ ਕਹਿੰਦੇ, ਜਸਪਾਲ ਸਿੰਘ ਕਹਿੰਦੇ ਬਾਈ ਟੋਹਾਣਾ ਵੱਲ ਰੇਟ ਦੋ ਸੌ ਅੱਸੀ ਰੁਪਏ। ਮਨਜੀਤ ਰਾਮ ਮਨਜੀਤ, ਮਟਰ ਦਾ ਰੇਟ ਜ਼ਰੂਰ ਦੱਸਿਓ। ਮਟਰ ਦਾ ਰੇਟ ਬਾਈ ਜਿਹੜਾ ਅੱਜ ਦਾ ਚੱਲਿਆ ਜੀ ਬਾਈ ਤੇਈ ਰੁਪਏ ਜਿਹੜਾ ਹਰਾ ਮਟਰ ਕੋਟਕਪੂਰਾ ਦੀ ਮੰਡੀ ਦੇ ਵਿੱਚ ਵਿਕ ਰਿਹਾ ਜੀ ਇਸ ਟਾਈਮ। ਤੇ ਅਜਮੇਰ ਸਿੰਘ ਭੁੱਲਰ ਰਤਨੇੜੀ ਸਮਾਣਾ ਗੁੱਡ ਮਾਰਨਿੰਗ ਭਰਾ, ਕੀ ਹਾਲ ਚਾਲ ਹੈ ਜੀ? ਤੇ ਰੇਟ ਅੱਜ ਹੀ ਕਿਉਂਕਿ ਬੰਦਾ ਖੜਾ ਸੀ ਇੱਥੇ ਸਬਜ਼ੀ ਮੰਡੀ ਵਾਲਾ ਬਾਈ ਟਿੰਡੋ ਲੈ ਕੇ ਆਇਆ ਸੀ, ਟਿੰਡੋ ਬਾਈ ਦੇ ਵਿਕੇ ਅੱਜ ਗਿਆਰਾਂ ਬਾਰਾਂ ਰੁਪਈਏ ਹਨਾ, ਚੱਪਣ ਟਿੰਡੋ ਜਿਹਨੂੰ ਕਹਿੰਦੇ। ਮੈਂ ਬਾਈ ਨੂੰ ਪੁੱਛੇ ਰੇਟ, ਮੈਂ ਕਿਹਾ ਬਾਈ ਮਟਰ ਦਾ ਅੱਜ ਆਪਣੇ ਕੀ ਚੱਲਿਆ ਇੱਧਰ, ਤੇ ਮਟਰ ਦਾ ਰੇਟ ਬਾਈ ਨੇ ਦੱਸਿਆ ਵੀ ਜਿਹੜਾ ਬਾਈ ਤੇਈ ਰੁਪਈਏ ਹਰਾ ਮਟਰ ਆਪਣੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਵਿਕ ਰਿਹਾ ਜੀ ਅੱਜ ਦਾ ਰੇਟ ਜਾਨੀ ਤਾਜ਼ਾ। ਤੇ ਕੱਲ ਵੀ ਬਾਈ ਇਹੀ ਰੇਟ ਸੀਗਾ, ਤਾਂ ਹੀ ਸਾਰੇ ਰੇਟ ਮਿਲਾਏ ਵੇ ਆ ਟੋਟਲ। ਕੱਲ ਵਾਲੇ ਰੇਟ ਜਿਹੜੇ ਬਿਲਕੁਲ ਕੋਈ ਇੱਕ ਦੋ ਰੁਪਈਏ ਦਾ ਫਰਕ ਵੀ ਹੈ ਨਹੀਂਗਾ ਯਾਰ, ਹੋਰ ਛੱਡੋ। ਤੇ ਕੱਲ ਵਾਲੇ ਰੇਟ ਬਿਲਕੁਲ ਉਹੀ ਅੱਜ ਰੇਟ ਜਿਹੜੇ ਚੱਲੇ ਆ ਜੀ ਮੰਡੀ ਦੇ ਵਿੱਚ। ਬਾਕੀ ਸੋਮਵਾਰ ਰੇਟ ਜ਼ਰੂਰ ਬਦਲਣਗੇ, ਸੋਮਵਾਰ ਸਬਜ਼ੀ ਮੰਡੀ ਦੀ ਵੀਡੀਓ ਜਿਹੜੀ ਆਪਾਂ ਬਣਾਵਾਂਗੇ ਬਾਈ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ ਜੀ।